ਅਕਾਲ ਤਖਤ ਸਾਹਿਬ ਉਸ ਦੇ ਸਕੱਤਰੇਤ ਵਿਖੇ ਆਪਾਂ ਸਾਰੇ ਅੱਜ ਬੈਠੇ ਹਾਂ। ਪਿਛਲੇ ਕੁਝ ਸਮੇਂ ਤੋਂ ਬਹੁਤ ਸਾਰੇ ਜਿਹੜੇ ਵੱਖ-ਵੱਖ ਮਸਲੇ ਆ ਪੰਥ ਨਾਲ ਸੰਬੰਧਿਤ, ਸਿੱਖ ਕੌਮ ਨਾਲ ਸੰਬੰਧਿਤ, ਉਹਨਾਂ ਤੇ ਅੱਜ ਕਾਫੀ ਗੰਭੀਰ ਕਈ ਮਸਲਿਆਂ ਦੇ ਉੱਤੇ ਵਿਚਾਰ ਮੰਥਨ ਕੀਤਾ ਗਿਆ। ਉਹਦੇ ਵਿੱਚ ਸਭ ਤੋਂ ਪਹਿਲਾਂ ਤੇ ਇੱਕ ਇਹ ਹੀ ਪਈ ਕਿ ਅੱਜ ਅਕਾਲ ਤਖਤ ਸਾਹਿਬ ਵੱਲੋਂ ਆਦੇਸ਼ ਵੀ ਆਏ ਕਿ ਦੇਸ਼ ਵਿਦੇਸ਼ ਵਿੱਚ ਵਸਦੀ ਸਿੱਖ ਸੰਗਤ ਵੱਲੋਂ ਪੁੱਜੇ ਸੁਝਾਵਾਂ, ਪੁੱਜੀ ਮੰਗ ਅਤੇ ਬੀਤੀ ਦਿਨੀ ਦੁਆਬਾ ਖੇਤਰ ਦੇ ਇੱਕ ਸਥਾਨ ਉੱਤੇ ਪੰਜਾਬ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਵੱਲੋਂ ਕੀਤੀ ਮਰਿਆਦਾ ਦੀ ਉਲੰਘਣਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਸਿੱਖ ਭਾਵਨਾਵਾਂ ਦੇ ਮੱਦੇਨਜ਼ਰ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਚੱਲ ਰਹੀ ਜਾਂਚ ਦੇ ਸਬੰਧ ਵਿੱਚ ਪੰਜਾਬ ਸਰਕਾਰ ਨੂੰ ਇਹ ਅਤਿ ਜ਼ਰੂਰੀ ਆਦੇਸ਼ ਕੀਤਾ ਜਾਂਦਾ ਹੈ ਕਿ ਪੰਜਾਬ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਕੇਵਲ ਅੰਮ੍ਰਿਤਧਾਰੀ ਸਿੱਖ ਅਫਸਰਾਂ ਦੇ ਆਧਾਰਿਤ ਹੀ ਬਣਾਈ ਜਾਵੇ। ਮੌਜੂਦਾ ਜਾਂਚ ਟੀਮ ਦੇ ਅਧਿਕਾਰੀਆਂ ਦੀ ਕਾਰਜਕਾਰੀ ਦੇ ਕਾਰਨ ਸੰਗਤਾਂ ਦੇ ਮਨ ਵਿੱਚ ਦੁਬਿਧਾ ਪੈਦਾ ਹੋਈ ਅਤੇ ਕਈ ਖਦਸ਼ੇ ਖੜ੍ਹੇ ਹੋਏ ਹਨ। ਇਸ ਕਰਕੇ ਇਹ ਅਤਿ ਜ਼ਰੂਰੀ ਹੋ ਜਾਂਦਾ ਹੈ ਕਿ ਕੇਵਲ ਅੰਮ੍ਰਿਤਧਾਰੀ ਸਿੱਖ ਅਫਸਰ, ਜਿਨ੍ਹਾਂ ਨੂੰ ਸਿੱਖ ਰਹਿਤ ਮਰਿਆਦਾ ਅਤੇ ਗੁਰੂ ਸਾਹਿਬ ਜੀ ਦੇ ਅਦਬ ਸਤਿਕਾਰ ਦੀ ਪੂਰਨ ਜਾਣਕਾਰੀ ਹੋਵੇ, ਉਹ ਹੀ ਜਾਂਚ ਨੂੰ ਅੱਗੇ ਵਧਾਉਣ। ਪਿਛਲੇ ਦਿਨੀਂ ਜਦੋਂ ਜਾਂਚ ਟੀਮ ਦੁਆਬਾ ਖੇਤਰ ਦੇ ਇੱਕ ਸਥਾਨ ਤੇ ਪਹੁੰਚੀ ਤਾਂ ਉਹਨਾਂ ਵੱਲੋਂ ਉੱਥੇ ਸਿੱਖ ਮਰਿਆਦਾ ਦੀ ਉਲੰਘਣਾ ਕਰਦਿਆਂ ਸੁੱਖ ਆਸਣ ਵਾਲਾ ਜਿਹੜਾ ਮਹਾਰਾਜ ਦਾ ਸਥਾਨ ਹੁੰਦਾ, ਉੱਥੇ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਜਾਂਚ ਮਰਿਆਦਾ ਦੇ ਉਲਟ ਕੀਤੀ ਗਈ, ਜਿਹਦੇ ਕਰਕੇ ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ। ਤੋ ਇਹਦੇ ਲਈ ਇਹ ਜ਼ਰੂਰੀ ਹੋ ਜਾਂਦਾ ਵਾ ਕਿ ਜਿਹੜੀ ਜਾਂਚ ਟੀਮ ਆ ਉਹ ਅੰਮ੍ਰਿਤਧਾਰੀ ਗੁਰਸਿੱਖਾਂ ਦੀ ਹੀ ਬਣਾਈ ਜਾਵੇ। ਦੂਜਾ ਮਸਲਾ, ਪਿਛਲੇ ਦਿਨੀਂ ਇੱਕ ਮਾਲਵੇ ਖੇਤਰ ਦੇ ਵਿੱਚ ਕੋਈ ਗੁਰਜੰਟ ਸਿੰਘ ਕਥਾਵਾਚਕ ਆ, ਉਹਨੇ ਆਪਣੀ ਕੋਈ ਬਿਆਨਬਾਜ਼ੀ ਕਰਦਿਆਂ ਗੁਰੂ ਨਾਨਕ ਸਾਹਿਬ ਜੀ ਦੀ ਸ਼ਾਨ ਦੇ ਖਿਲਾਫ ਬਹੁਤ ਦਿਲ ਨੂੰ ਠੇਸ ਪਹੁੰਚਾਉਣ ਵਾਲੇ ਸ਼ਬਦ ਜਿਹੜੇ ਹੀ ਕਹੇ। ਅੱਜ ਉਹ ਵੈਸੇ ਆਪਣੀ ਇੱਥੇ ਮਾਫੀ ਤੇ ਮੰਗ ਕੇ ਗਿਆ, ਪਰ ਕਿਉਂਕਿ ਮਾਮਲਾ ਬਹੁਤ ਗੰਭੀਰ ਆ ਤੇ ਜਿੰਨਾ ਚਿਰ ਤੱਕ ਪੰਜ ਪਿਆਰਿਆਂ ਦੀ ਜਿਹੜੀ ਇਕੱਤਰਤਾ ਹੋਣੀ ਆ ਉਹਦੇ ਵਿੱਚ ਮਾਮਲਾ ਵਿਚਾਰ ਕੇ ਅਕਾਲ ਤਖਤ ਸਾਹਿਬ ਦੇ ਸਨਮੁਖ ਇਹ ਪੇਸ਼ ਨਹੀਂ ਕੀਤਾ ਜਾਂਦਾ, ਓਨਾ ਚਿਰ ਤੱਕ ਜਿਹੜਾ ਗੁਰਜੰਟ ਸਿੰਘ ਆ ਇਹਦੇ ਤੇ ਮੁਕੰਮਲ ਤੌਰ ਤੇ ਕਿਸੇ ਵੀ ਸਟੇਜ ਦੇ ਉੱਤੇ ਬੋਲਣ ਦੀ ਪਾਬੰਦੀ ਆ, ਕੀਰਤਨ ਦੀ ਪਾਬੰਦੀ ਆ, ਔਰ ਇਹ ਕੋਈ ਵੀ ਧਾਰਮਿਕ ਸਟੇਜ ਜਿਹੜੀ ਸਿੱਖ ਧਰਮ ਦੇ ਨਾਲ ਸੰਬੰਧਿਤ ਆ, ਇਹ ਸਟੇਜ ਦੇ ਉੱਤੇ ਬਿਰਾਜਮਾਨ ਨਹੀਂ ਹੋ ਸਕਦਾ ਓਨਾ ਚਿਰ ਤੱਕ ਗੁਰਜੰਟ ਸਿੰਘ ਦੇ ਉੱਤੇ ਪੂਰਨ ਤੌਰ ਤੇ ਅਕਾਲ ਤਖਤ ਸਾਹਿਬ ਵੱਲੋਂ ਪਾਬੰਦੀ ਲਗਾਈ ਗਈ ਆ। ਇਹ ਤੋਂ ਇਲਾਵਾ ਇੱਕ ਤੀਜਾ ਮਸਲਾ ਵਾ, ਬਹੁਤ ਸਾਰਾ ਭੁੱਦਰਾਪਨ ਆ ਗਿਆ।
ਕੈਨੇਡਾ ਦੇ ਵਿੱਚ ਇੱਕ ਸਿੱਖ ਸੈਂਟਰ ਆ, ਵਿਨੀਪੈਗ ਗੁਰਦੁਆਰਾ ਸਾਹਿਬ ਆ। ਉੱਥੋਂ ਦੇ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਸਰੂਪ ਦੇ ਬਾਰੇ ਬਹੁਤ ਸਾਰੀਆਂ ਸਾਨੂੰ ਸ਼ਿਕਾਇਤਾਂ ਜਿਹੜੀਆਂ ਇੱਥੇ ਪਹੁੰਚੀਆਂ ਭਈ ਉੱਥੇ ਪੈਨ ਦੇ ਨਾਲ ਹੀ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੇ ਉੱਤੇ ਲਕੀਰਾਂ ਮਾਰੀਆਂ ਜਾਂ ਕੁਝ ਲਿਖਣ ਦੀ ਕੋਸ਼ਿਸ਼ ਕੀਤੀ ਔਰ ਵਾਰ-ਵਾਰ ਪ੍ਰਬੰਧਕਾਂ ਨੂੰ ਕਿਹਾ ਜਾ ਰਿਹਾ ਔਰ ਪਿਛਲੇ ਬਹੁਤ ਮਹੀਨਿਆਂ ਤੋਂ ਮਾਈਨਸ ਪੈਂਤੀ, ਮਾਈਨਸ ਚਾਲੀ ਡਿਗਰੀ ਤਾਪਮਾਨ ਦੇ ਉੱਤੇ ਕੁਛ ਜਿਹੜੀ ਗੁਰੂ ਕੀ ਸੰਗਤ ਆ ਉਹ ਵਿਰੋਧ ਦਰਜ ਜਤਾਉਂਦਿਆਂ ਬੈਠੀ ਹੋਈ ਆ ਤੇ ਇਹਨਾਂ ਨੇ ਉਲਟ ਚੱਲ ਕੇ ਇਹ ਵੀ ਕਰਤਾ ਵੀ ਸੰਗਤ ਦੇ ਉੱਤੇ ਹੀ ਕੁਛ ਬੰਦਿਆਂ ਤੇ ਗੁਰਦੁਆਰਾ ਸਾਹਿਬ ਆਉਣ ਤੇ ਪਾਬੰਦੀ ਲਾਤੀ। ਫਿਰ ਉਹ ਮਾਈਨਸ ਪੈਂਤੀ ਚਾਲੀ ਤੇ ਬੈਠੇ, ਇਹਨਾਂ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕੋਈ ਕਦਰ ਨਹੀਂ। ਉਹ ਵਾਰ-ਵਾਰ ਕਹਿ ਰਹੇ ਵੀ ਮਹਾਰਾਜ ਦੇ ਸਰੂਪ ਦੇ ਨਾਲ ਜਿਹੜੀ ਛੇੜਛਾੜ ਹੋਈ, ਫਿਰ ਜਿਹੜੀਆਂ ਹੋਰ ਉੱਥੇ ਮਨਮੱਤਾਂ ਹੋ ਰਹੀਆਂ, ਫਿਰ ਜਿਹੜੇ ਪ੍ਰਬੰਧਕ ਆ ਉਹ ਅੰਮ੍ਰਿਤਧਾਰੀ ਨਹੀਂ ਆ, ਬਹੁਤੇ ਕੇਸਾਧਾਰੀ ਵੀ ਨਹੀਂ ਹੈਗੇ, ਜਦੋਂ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਪ੍ਰਬੰਧਕ ਦੇ ਲਈ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਆ। ਵਾਰ-ਵਾਰ ਉਹਨਾਂ ਨੂੰ ਚਿੱਠੀਆਂ ਲਿਖੀਆਂ ਗਈਆਂ, ਪਰ ਇਹਦੇ ਬਾਵਜੂਦ ਪ੍ਰਬੰਧਕਾਂ ਦੇ ਵੱਲੋਂ ਨਾ ਤੇ ਅਕਾਲ ਤਖਤ ਸਾਹਿਬ ਨੂੰ ਕੋਈ ਆਪਣਾ ਸਪਸ਼ਟੀਕਰਨ ਦਿੱਤਾ ਜਾ ਰਿਹਾ, ਨਾ ਖਾਸ ਕਰਕੇ ਜਿਹੜੀ ਉੱਥੇ ਸੰਗਤ ਬੈਠੀ ਆ ਮਾਈਨਸ ਪੈਂਤੀ ਚਾਲੀ ਟੈਂਪਰੇਚਰ ਦੇ ਉੱਤੇ, ਉਹਨਾਂ ਦੀ ਹਾਲਤ ਵੱਲ ਦੇਖਿਆ ਜਾ ਰਿਹਾ ਵੀ ਸੰਗਤ ਇੱਕੀ ਵਿਸਵੇ ਹੁੰਦੀ, ਅਸੀਂ ਸੰਗਤ ਦੀ ਕੋਈ ਕਦਰ ਕਰੀਏ। ਇਸ ਕਰਕੇ ਜਿਹੜੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਗੁਰਦੁਆਰਾ ਸਾਹਿਬ ਵਿਨੀਪੈਗ ਸਾਊਥ ਸਿੱਖ ਸੈਂਟਰ, ਇਹ ਮੈਨੀਟੋਬਾ ਕੈਨੇਡਾ ਦੇ ਵਿੱਚ, ਇੱਥੋਂ ਦੇ ਜਿਹੜੇ ਪ੍ਰਬੰਧਕ ਆ ਨਿਸ਼ਾਨ ਸਿੰਘ ਪ੍ਰਧਾਨ, ਬਲਜਿੰਦਰ ਸਿੰਘ ਸਕੱਤਰ, ਮੋਹਨ ਸਿੰਘ, ਨਵਦੀਪ ਸਿੰਘ, ਕੁਲਵਿੰਦਰ ਸਿੰਘ, ਰਿਸ਼ਪਾਲ ਸਿੰਘ ਤੇ ਪ੍ਰਦੀਪ ਸਿੰਘ, ਇਹਨਾਂ ਨੂੰ ਸਖਤ ਤਾੜਨਾ ਕੀਤੀ ਜਾਂਦੀ। ਦਸ ਦਿਨ ਦੇ ਵਿੱਚ ਵਿੱਚ ਇਹ ਅਕਾਲ ਤਖਤ ਸਾਹਿਬ ਤੇ ਆਪਣਾ ਪੱਖ ਰੱਖਣ ਔਰ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਕੇ ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਦੇਣ। ਜੋ ਵੀ ਗੁਰਮਤਿ ਦੇ ਉਲਟ ਕਾਰਜ ਕਰ ਰਿਹਾ ਉਹਨਾਂ ਨੂੰ ਬੰਦ ਕਰਨ। ਜੇ ਦਸ ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਮਨਮੱਤਾਂ ਬੰਦ ਨਾ ਕੀਤੀਆਂ, ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਨਾ ਦਿੱਤੀ ਜਿਨ੍ਹਾਂ ਤੇ ਰੋਕ ਲਾਈ ਆ, ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਦੇ ਨਾਲ ਜੋ ਪੈਨ ਦੇ ਨਾਲ ਇਹਨਾਂ ਨੇ ਲਿਖਣ ਦੀ ਕੋਸ਼ਿਸ਼ ਕੀਤੀ ਆ, ਉਹ ਸਾਰੇ ਮਾਮਲੇ 'ਚ ਅਕਾਲ ਤਖਤ ਸਾਹਿਬ ਨੂੰ ਦਸ ਦਿਨਾਂ ਦੇ ਵਿੱਚ ਵਿੱਚ ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਨਹੀਂ ਦਿੰਦੇ, ਉਹਦੇ ਤੋਂ ਬਾਅਦ ਫਿਰ ਇਹਨਾਂ ਦੇ ਉੱਤੇ ਪੰਥਕ ਭਾਵਨਾਵਾਂ ਦੇ ਮੁਤਾਬਕ ਬਹੁਤ ਸਖਤ ਕਾਰਵਾਈ ਕੀਤੀ ਜਾਊਗੀ। ਔਰ ਮੈਂ ਸਖਤ ਤਾੜਨਾ ਕਰਦਾ ਇਹਨਾਂ ਪ੍ਰਬੰਧਕਾਂ ਨੂੰ, ਇਹ ਗੁਰਦੁਆਰੇ ਗੁਰੂ ਸਾਹਿਬ ਦੇ ਆ, ਸੰਗਤ ਦੇ ਦਸਵੰਧ ਦੇ ਨਾਲ ਗੁਰਦੁਆਰਾ ਸਾਹਿਬ ਬਣੇ, ਗੁਰਦੁਆਰੇ ਹੋਏ ਸੋਝੀ ਪਾਏ ਸੀ, ਇਹ ਗੁਰਮਤਿ ਦੇ ਪ੍ਰਚਾਰ ਲਈ ਆ। ਸੰਗਤ ਕਈ ਮਹੀਨਿਆਂ ਤੋਂ ਮਾਈਨਸ ਪੈਂਤੀ ਚਾਲੀ ਟੈਂਪਰੇਚਰ ਤੇ ਸੰਘਰਸ਼ ਕਰ ਰਹੀ ਆ।
ਔਰ ਤੁਸੀਂ ਉਹਨਾਂ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਹੀ ਕੋਈ ਨਹੀਂ ਕਰ ਰਹੇ, ਆਪਣੀਆਂ ਆਪ ਹੁਦਰੀਆਂ ਕਰ ਰਹੇ ਹੋ ਔਰ ਵਾਰ-ਵਾਰ ਅਕਾਲ ਤਖਤ ਸਾਹਿਬ ਦੇ ਵੱਲੋਂ ਬੁਲਾਉਣ ਦੇ ਉੱਤੇ ਜਾਂ ਸਪਸ਼ਟੀਕਰਨ ਮੰਗਣ ਦੇ ਉੱਤੇ ਸਪਸ਼ਟੀਕਰਨ ਹੀ ਦੇ ਰਹੇ। ਇਹ ਹੈਗਾ ਵਾ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਸਿਧਾਂਤ ਤੋਂ ਬੇਮੁਖ ਹੋਣਾ। ਤੋ ਇਹਨਾਂ ਪ੍ਰਬੰਧਕਾਂ ਨੂੰ ਸਖਤ ਤਾੜਨਾ ਕਿ ਦਸ ਦਿਨਾਂ ਦੇ ਵਿੱਚ ਵਿੱਚ ਆਪਣਾ ਪੱਖ ਰੱਖੋ, ਸੰਗਤ ਨੂੰ ਉੱਥੇ ਆਉਣ ਦੀ ਇਜਾਜ਼ਤ ਦਿਓ, ਨਹੀਂ ਤੇ ਬਹੁਤ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੇ ਉੱਤੇ ਕੀਤੀ ਜਾਊਗੀ। ਦੂਜਾ, ਕਿਉਂਕਿ ਚਾਰ ਮਾਰਚ ਨੂੰ ਹੋਲਾ ਮਹੱਲਾ ਆ ਰਿਹਾ। ਹੋਲਾ ਮਹੱਲਾ ਸਿੱਖਾਂ ਦਾ ਇੱਕ ਕੌਮੀ ਤਿਉਹਾਰ ਆ। ਗੁਰੂ ਪਾਤਸ਼ਾਹ ਨੇ ਭਗਤੀ ਤੇ ਸ਼ਕਤੀ ਭਰਨ ਦੇ ਲਈ ਸਿੱਖਾਂ ਦੇ ਵਿੱਚ, ਸਿੱਖਾਂ ਦੀ ਵਿਲੱਖਣ ਹੋਂਦ ਦਰਸਾਉਣ ਦੇ ਲਈ, ਸਿੱਖ ਜਿਹੜਾ ਵਾ ਉਹ ਬਹਾਦਰ ਵਾ, ਗੁਰੂ ਸਾਹਿਬ ਨੇ ਸ਼ਾਸਤਰ ਵਿੱਦਿਆ ਦੇ ਅਭਿਆਸ ਕਰਾਉਣ ਦੇ ਲਈ ਗੁਰਦੁਆਰਾ ਸ਼੍ਰੀ ਹੋਲਗੜ੍ਹ ਸਾਹਿਬ ਤੋਂ ਜਿਹੜਾ ਹੋਲਾ ਮਹੱਲਾ ਹੁੰਦਾ ਸੀ ਉਹ ਮਨਾਉਣਾ ਸ਼ੁਰੂ ਕੀਤਾ। ਹੋਲੇ ਦਾ ਮਤਲਬ ਹੁੰਦਾ ਹੱਲਾ ਤੇ ਮਹੱਲਾ ਜਿੱਥੇ ਜਾਏ ਕਰਨਾ। ਪੁਰਾਤਨ ਸਮੇਂ ਤੋਂ ਹੀ ਸਿੱਖ ਫੌਜਾਂ, ਸਾਡੀਆਂ ਨਿਹੰਗ ਸਿੱਖ ਜਥੇਬੰਦੀਆਂ, ਸਮੂਹ ਖਾਲਸਾ ਪੰਥ ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਹੋਲੇ ਮਹੱਲੇ ਨੂੰ ਬਹੁਤ ਸ਼ਰਧਾ ਭਾਵਨਾ ਨਾਲ ਖਾਲਸੇ ਜਾਹੋ ਜਲਾਲ ਦੇ ਨਾਲ ਮਨਾਉਂਦਾ। ਪਰ ਪਿਛਲੇ ਕੁਝ ਕੁ ਸਾਲਾਂ ਤੋਂ ਇਹ ਦੇਖਣ ਦੇ ਵਿੱਚ ਆ ਰਿਹਾ, ਸੰਗਤਾਂ ਨੇ ਲਿਖਤੀ ਤੌਰ ਤੇ ਬਹੁਤ ਭੇਜਿਆ ਕਿ ਕਈ ਵਾਰੀ ਹੋਲੇ ਮਹੱਲੇ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਅੰਨ੍ਹਾ ਰੰਗ ਸੁੱਟਦੇ ਇੱਕ ਦੂਜੇ ਤੇ, ਸੰਗਤ ਉੱਤੇ ਵੀ ਰੰਗ ਪਾਇਆ ਜਾਂਦਾ ਔਰ ਹੌਲੀ ਹੌਲੀ ਹੋਲਾ ਮਹੱਲਾ ਜਿਹੜਾ ਸੀ ਉਹ ਹੋਲੀ ਵੱਲ ਇਸ ਤਰੀਕੇ ਦੇ ਨਾਲ ਤਬਦੀਲ ਕਰਨ ਦੀਆਂ ਕੋਈ ਕੋਸ਼ਿਸ਼ਾਂ ਵਾ। ਇਸ ਕਰਕੇ ਅਸੀਂ ਉੱਥੇ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਤੇ ਮੈਂ ਸੰਗਤ ਨੂੰ ਵੀ ਅਪੀਲ ਕਰਦਾ ਵੀ ਇੱਕ ਤਾਂ ਵੱਧ ਚੜ੍ਹ ਕੇ ਹੋਲਾ ਮਹੱਲਾ ਮਨਾਉਣ ਆਓ, ਦੂਜਾ ਹੋਲੇ ਮਹੱਲੇ ਦੇ ਮੌਕੇ ਤੇ ਅਨੰਦਪੁਰ ਸਾਹਿਬ ਆਮ ਖੁੱਲ੍ਹਾ ਰੰਗ ਵਿਕਣਾ ਪਾਬੰਦੀ ਆ, ਸੰਗਤ ਉੱਤੇ ਸ਼ਰਧਾਲੂਆਂ ਤੇ ਰੰਗ ਸੁੱਟਣਾ ਬਿਲਕੁਲ ਗੈਰ ਵਾਜਬ ਆ ਤੇ ਗੁਰੂ ਦੇ ਸਿਧਾਂਤ ਦੇ ਉਲਟਾ। ਠੀਕ ਆ, ਜਦੋਂ ਨਿਹੰਗ ਫੌਜਾਂ ਆਪਣਾ ਮਹੱਲਾ ਕੱਢਦੀਆਂ ਤਾਂ ਉਹ ਆਪਣੇ ਮਹੱਲੇ ਦੇ ਵਿੱਚ ਗੁਲਾਲ ਇੱਕ ਦੂਜੇ ਤੇ ਪਾਉਂਦੇ, ਪਰ ਇਹ ਰੰਗ ਪਾਉਣੇ ਆਮ ਲੋਕਾਂ ਦੇ ਉੱਤੇ, ਸੰਗਤ ਦੇ ਉੱਤੇ, ਔਰ ਹੌਲੀ ਹੌਲੀ ਵੇਖੋ ਗੁਰੂ ਸਾਹਿਬ ਦਾ ਸਿਧਾਂਤ ਕਿੱਡਾ ਵੱਡਾ ਹੀ ਹੋਲੇ ਮਹੱਲੇ ਦਾ, ਵਿਲੱਖਣਤਾ ਦਾ ਪ੍ਰਤੀਕ ਆ। ਤੋ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਆਪਾਂ ਉਸੇ ਰਵਾਇਤ ਦੇ ਮੁਤਾਬਕ ਹੋਲਾ ਮਹੱਲਾ ਮਨਾਈਏ ਜਿਹੜੀ ਰਵਾਇਤ ਗੁਰੂ ਨੇ ਦਿੱਤੀ ਆ। ਇਹਦੇ ਤੇ ਵੀ ਸੰਗਤ ਨੂੰ ਇਹ ਵਿਸ਼ੇਸ਼ ਤੌਰ ਦੇ ਉੱਤੇ ਅਪੀਲ ਆ ਕਿ ਖਾਲਸਾਈ ਰਵਾਇਤਾਂ ਦੇ ਮੁਤਾਬਕ ਆਪਾਂ ਹੋਲਾ ਮਹੱਲਾ ਮਨਾਉਣ ਮੁਬਾਰਕ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੇ ਆਉਣਾ ਤੇ ਜਿਨ੍ਹਾਂ ਕੰਮਾਂ ਤੋਂ ਗੁਰੂ ਨੇ ਮਨ੍ਹਾ ਕੀਤਾ, ਰੰਗ ਸੁੱਟਣੇ ਜਾਂ ਹੋਰ ਕੋਈ ਇੱਦਾਂ ਦੇ ਕੰਮ, ਇਹ ਮੁਕੰਮਲ ਤੌਰ ਦੇ ਉੱਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਾਬੰਦੀ ਆ ਕਿ ਸੰਗਤ ਦੇ ਉੱਤੇ ਕੋਈ ਵੀ ਜਿਹੜਾ ਰੰਗ ਆ ਨਾ ਸੁੱਟੂਗਾ ਨਾ ਕੋਈ ਵੇਚੂਗਾ। ਜੇ ਕੋਈ ਇੱਦਾਂ ਕਰੂਗਾ ਪ੍ਰਸ਼ਾਸਨ ਨਾਲ ਗੱਲ ਵੀ ਕਰਾਂਗੇ, ਉਹਦੇ ਉੱਤੇ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ। ਤੋ ਇਹਨਾਂ ਮਸਲਿਆਂ ਦੇ ਉੱਤੇ ਅੱਜ ਜਿਹੜੀ ਵਿਚਾਰ ਚਰਚਾ ਹੀ ਹੋਈ।
ਸ਼੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਪੁਲਿਸ ਦਾਖਲ ਹੁੰਦੀ ਹੈ, ਦੋ ਵਿਅਕਤੀਆਂ ਨੂੰ ਜਿਹੜਾ ਇੱਥੋਂ ਚੱਕ ਕੇ ਲਿਜਾਇਆ ਜਾਂਦਾ ਹੈ। ਅੱਜ ਤੱਕ ਉਹ ਜਿਹੜੀ ਇਹ ਪੋਜੀਸ਼ਨ ਸਾਫ਼ ਨਹੀਂ ਹੋਈ ਕਿ ਆਖਰਕਾਰ ਪੁਲਿਸ ਸ਼੍ਰੋਮਣੀ ਕਮੇਟੀ ਨੂੰ ਸੂਚਿਤ ਕੀਤੇ ਬਿਨਾਂ ਕਿਉਂ ਦਾਖਲ ਹੋਈ ਤੇ ਕਿਹਨਾਂ ਨੂੰ ਚੱਕ ਕੇ ਲੈ ਕੇ ਗਈ।
ਦੇਖੋ, ਇਹ ਮਸਲਾ ਮੇਰੇ ਵੀ ਧਿਆਨ ਦੇ ਵਿੱਚ ਹੈਗਾ। ਇਹ ਬਹੁਤ ਮੰਦਭਾਗੀ ਗੱਲ ਆ। ਮੈਨੂੰ ਤੁਹਾਡੇ ਵਿੱਚੋਂ ਹੀ ਇੱਕ ਦਿਨ ਕੁਛ ਸੱਜਣਾ ਨੇ ਦੱਸਿਆ ਸੀ ਵੀ ਸ਼ਾਇਦ ਕਿਸੇ ਸਟੇਟ ਦਾ ਇੱਥੇ ਮੁੱਖ ਮੰਤਰੀ ਤੇ ਉਹਨਾਂ ਦੀ ਟੀਮ ਆਈ ਤੇ ਬਹੁਤ ਸਾਰੇ ਬਾਵਰਦੀ ਮੁਲਾਜ਼ਮ ਜਿਹੜੇ ਹੀ ਅੰਦਰ ਗਏ। ਉਹਦੇ ਨਾਲ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਆਪਾਂ ਰੂਹਾਨੀਅਤ ਲੈਣ ਆਉਂਦੇ ਆ, ਉਹ ਕਿਤੇ ਨਾ ਕਿਤੇ ਜਿਹੜੇ ਰੂਹਾਨੀਅਤ ਦਾ ਆਨੰਦ ਮਾਣਨ ਆਉਂਦੇ ਆ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ, ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ। ਪਰ ਇਹ ਤੇ ਜੱਗੋਂ ਤੇਰਵੀਂ ਆ ਕਿ ਸਿਵਲ ਦੇ ਵਿੱਚ ਪੰਜ ਬੰਦੇ ਆਉਣ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਕੋਈ ਦੱਸਣ ਨਾ, ਕੋਈ ਤਾਲਮੇਲ ਨਹੀਂ, ਔਰ ਸਿੱਧੀ ਪੁਲਿਸ ਅੰਦਰ ਦਖਲ ਹੋਵੇ ਤੇ ਦੋ ਬੰਦੇ ਜਿਹੜੇ ਮੈਨੂੰ ਨਹੀਂ ਪਤਾ ਉਹ ਕੌਣ ਆ, ਪਰ ਉਹ ਗੁਰੂ ਘਰ ਉਹ ਮੱਥਾ ਟੇਕਣ ਆਏ ਆ, ਉਹਨਾਂ ਨੂੰ ਚੁੱਕ ਕੇ ਲੈ ਜਾਣ। ਇਹਦੇ ਵਿੱਚ ਸਿੱਧਮ ਸਿੱਧੀ ਜਿਹੜੀ ਜ਼ਿੰਮੇਵਾਰੀ ਆ ਉਹ ਪੰਜਾਬ ਸਰਕਾਰ ਦੀ ਤੇ ਪੰਜਾਬ ਦੇ ਗ੍ਰਹਿ ਮੰਤਰਾਲੇ ਦੀ ਆ ਕਿ ਆਪਾਂ ਹੁਣ ਇੰਨੀ ਖੁੱਲ੍ਹ ਦੇਤੀ ਆ ਕਿ ਪੰਜਾਬ ਪੁਲਿਸ ਜਿਹੜੀ ਉਹ ਸਿੱਧਾ ਹੀ ਦਰਬਾਰ ਸਾਹਿਬ ਆ ਜੇ ਤੇ ਕਿਸੇ ਨੂੰ ਵੀ ਚੁੱਕ ਕੇ ਲੈ ਜੇ। ਔਰ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ ਸ਼ਾਇਦ ਕੋਈ ਇਹਦੇ ਤੇ ਟਿੱਪਣੀ ਕੀਤੀ, ਕੋਈ ਬਿਆਨ ਦਿੱਤਾ ਭਈ ਸਾਨੂੰ ਦੱਸਿਆ ਨਹੀਂ ਗਿਆ, ਤੇ ਉਹਨਾਂ ਨੇ ਕਿਹਾ ਅਸੀਂ ਕੋਈ ਜਾਂਚ ਕਰਕੇ ਕਾਰਜਕਾਰਨੀ ਕਮੇਟੀ ਨੂੰ, ਤੇ ਮੈਂ ਵੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਐਗਜ਼ੈਕਟਿਵ ਆ ਉਹਨਾਂ ਕੋਲੋਂ ਪੂਰੀ ਰਿਪੋਰਟ ਲਵਾਂਗਾ ਵੀ ਅੱਜ ਤੱਕ ਇਸ ਮਸਲੇ ਤੇ ਕੀ ਹੋਇਆ। ਕਿਉਂ ਦਰਬਾਰ ਸਾਹਿਬ ਦੇ ਅੰਦਰ ਇੱਦਾਂ ਪੁਲਿਸ ਦਾ ਆਉਣਾ ਔਰ ਬੰਦਿਆਂ ਨੂੰ ਚੁੱਕ ਕੇ ਲੈ ਜਾਣਾ ਇਹ ਬਹੁਤ ਜ਼ਿਆਦਾ ਮੰਦਭਾਗਾ ਵਾ, ਕਿਉਂਕਿ ਦਰਬਾਰ ਸਾਹਿਬ ਦਾ ਸਮੁੱਚਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ ਔਰ ਅੰਦਰ ਟਾਸਕ ਫੋਰਸ ਆ, ਅੰਦਰ ਸ਼ਰਧਾਲੂ ਆ ਰਹੇ ਆ। ਮੰਨ ਲਓ ਜਿਵੇਂ ਉਹ ਪੁਲਿਸ ਦਾਖਲ ਹੋਈ ਤੇ ਉੱਥੇ ਜੇ ਰੌਲਾ ਗੋਲਾ ਪੈਂਦਾ, ਉੱਥੇ ਦਰਬਾਰ ਸਾਹਿਬ ਦੀ ਸ਼ਾਂਤੀ ਭੰਗ ਹੁੰਦੀ, ਤਾਂ ਫਿਰ ਇਹਦਾ ਜ਼ਿੰਮੇਵਾਰ ਕੌਣ ਸੀ? ਤਾਂ ਪੰਜਾਬ ਦੇ ਗ੍ਰਹਿ ਮੰਤਰਾਲੇ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਵੀ ਇਹ ਵਾਕਿਆ ਹੀ ਪੁਲਿਸ ਵਾਲੇ ਸੀ ਪਹਿਲਾਂ ਤੇ। ਹੁਣ ਸਿਵਲ ਦੇ ਵਿੱਚ ਪੁਲਿਸ ਵਾਲੇ ਸੀ ਜਾਂ ਨਹੀਂ, ਫੇਰ ਨਾਲ ਦੀ ਨਾਲ ਹੀ ਆ ਬੰਦ ਕਰ ਦਿਓ, ਕੀ ਚੱਲ ਰਿਹਾ ਤੁਹਾਡਾ। ਇਹਦੇ ਨਾਲ ਦੀ ਨਾਲ ਹੀ ਜਿਹੜੇ ਵੀ ਬੰਦੇ ਅੰਦਰ ਦਾਖਲ ਹੋਏ ਉਹ ਪੰਜਾਬ ਸਰਕਾਰ ਨੂੰ ਦੱਸਣਾ ਚਾਹੀਦਾ। ਪੰਜਾਬ ਪੁਲਿਸ ਜਿਹੜੀ ਆ ਉਹਨੂੰ ਇਸ ਗੱਲ ਦੀ ਖੁੱਲ੍ਹ ਨਹੀਂ ਦਿੱਤੀ ਜਾ ਸਕਦੀ ਵੀ ਉਹ ਦਰਬਾਰ ਸਾਹਿਬ ਦੇ ਅੰਦਰ ਜਾਵੇ ਤੇ ਬੰਦੇ ਚੁੱਕ ਕੇ ਲੈ ਆਵੇ। ਇਹ ਬਹੁਤ ਮੰਦਭਾਗਾ ਵਾ। ਇੱਦਾਂ ਇਤਿਹਾਸ ਦੇ ਵਿੱਚ ਕੁਝ ਮੌਕਿਆਂ ਦੇ ਉੱਤੇ ਹੋਇਆ ਵਾ। ਜਦੋਂ ਉੱਨੀ ਸੌ ਪਚਵੰਜਾ ਦੇ ਵਿੱਚ ਦਰਬਾਰ ਸਾਹਿਬ ਪੁਲਿਸ ਦਖਲ ਹੋਈ ਆ ਤੇ ਉਸ ਵੇਲੇ ਦੇ ਸੀ ਐਮ ਭੀਮ ਸੈਨ ਸੱਚਰ ਨੂੰ ਅਕਾਲ ਤਖਤ ਸਾਹਿਬ ਤੇ ਆਣ ਕੇ ਮਾਫੀ ਮੰਗਣੀ ਪਈ।
ਤੋ ਇਹਨਾਂ ਹਰਕਤਾਂ ਤੋਂ ਇਹਨਾਂ ਨੂੰ ਬਾਜ ਆਉਣਾ ਚਾਹੀਦਾ। ਪਹਿਲਾਂ ਤੇ ਉਦਾਂ ਸਿੱਖ ਮਾਮਲਿਆਂ 'ਚ ਦਖਲ ਦਿੰਦੇ ਸੀ, ਹੁਣ ਸਿੱਧੀ ਪੁਲਿਸ ਵੀ ਦਰਬਾਰ ਸਾਹਿਬ ਵੜਨ ਲੱਗ ਪਿਆ। ਇਹ ਬਹੁਤ ਮੰਦਭਾਗੀ, ਇੱਦਾਂ ਨਹੀਂ ਹੋਣਾ ਚਾਹੀਦਾ। ਮੈਂ ਸਮੁੱਚੀ ਰਿਪੋਰਟ ਇਹਦੀ ਬਹੁਤ ਛੇਤੀ ਲਵਾਂਗਾ।
ਸਿੰਘ ਸਾਹਿਬ, ਇੱਕ ਚਮਕੌਰ ਸਾਹਿਬ ਦੀ ਸੰਗਤ ਵੀ ਤੁਹਾਡੇ ਕੋਲ ਆਈ ਹੈ, ਉੱਥੇ ਕੋਈ ਪੇਪਰ ਮਿਲ ਲੱਗ ਰਹੀ ਹੈ ਅ, ਦਰਬਾਰ ਸਾਹਿਬ ਦੇ ਨੇੜੇ, ਜਿਹਦਾ ਵਿਰੋਧ ਕੀਤਾ ਜਾ ਰਿਹਾ ਹੈ।
ਦੇਖੋ, ਪਹਿਲਾਂ ਵੀ ਉਹ ਮੈਨੂੰ ਮਿਲੇ ਸੀ। ਉਹਦੇ 'ਚ ਮੰਦਭਾਗੀ ਗੱਲ ਪਤਾ ਕੀ ਹੈ, ਜਿਹੜੀ ਚਮਕੌਰ ਸਾਹਿਬ ਦੇ ਨੇੜੇ ਇਲਾਕੇ ਦਾ ਮਸਲਾ, ਉੱਥੇ ਉਹ ਜਿਹੜੀ ਫੈਕਟਰੀ ਲੱਗ ਰਹੀ ਆ ਨਾ, ਉਹਨੂੰ ਐਨ ਓ ਸੀ ਦੇਣ ਦੇ ਲਈ ਇੱਕ ਸਰਵੇ ਕਰਾਇਆ ਗਿਆ ਭਈ ਇਹਦੇ ਨੇੜੇ ਤੇੜੇ ਕੋਈ ਇਤਿਹਾਸਕ ਸਥਾਨ ਹੈਗੇ ਆ ਜਿਹਨੂੰ ਕੋਈ ਨੁਕਸਾਨ ਪਹੁੰਚਣਾ। ਔਰ ਹੈਰਾਨੀ ਵਾਲੀ ਗੱਲ ਇਹ, ਤੁਹਾਨੂੰ ਰਿਪੋਰਟ ਦੇ ਵੀ ਦਵਾਂਗੇ, ਉਹ ਸਰਵੇ ਵਾਲਿਆਂ ਨੇ ਜਿਹੜੇ ਕਿ ਪੰਜਾਬ ਸਰਕਾਰ ਨਾਲ ਹੀ ਬਹੁਤੇ ਸੰਬੰਧਿਤ ਸੀ, ਉਹਨਾਂ ਨੇ ਚਮਕੌਰ ਸਾਹਿਬ ਦਾ ਜ਼ਿਕਰ ਕਰਨਾ ਉਚੇਚਾ ਠੀਕ ਨਹੀਂ ਸਮਝਿਆ, ਭੱਠਾ ਸਾਹਿਬ ਦਾ ਔਰ ਪੁਆਧ 'ਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ, ਜੋ ਕਿ ਸਿੱਖਾਂ ਦਾ ਇੱਕ ਤਖਤ ਆ, ਇਹ ਥਾਵਾਂ ਵਿੱਚੋਂ ਉਡਾ ਹੀ ਦਿੱਤੀਆਂ ਗਈਆਂ। ਔਰ ਇਹ ਹੈਗਾ ਵੀ ਨਕਸ਼ੇ ਦੇ ਵਿੱਚੋਂ ਸਿੱਖ ਇਤਿਹਾਸ ਦੇ ਸਥਾਨਾਂ ਨੂੰ ਖਤਮ ਕਰਨਾ। ਉਹ ਰਿਪੋਰਟ ਮੇਰੇ ਕੋਲ ਆ ਗਈ ਆ, ਉਹ ਸੰਬੰਧਿਤ ਅਸੀਂ ਸਾਰਾ ਵੇਖ ਕੇ ਇਹ ਤੇ ਜੋ ਵੀ ਅੱਗੇ ਬਣਦਾ ਉਹ ਜ਼ਰੂਰ ਕਰਾਂਗੇ।
ਸਿੰਘ ਸਾਹਿਬ ਜੀ, ਅ, ਗੁਰਦੁਆਰਾ ਅੰਮ੍ਰਿਤਸਰ ਦੀ ਗੱਲ ਕਰਾਂਗੇ, ਗੁਰਦੁਆਰਾ ਅੰਮ੍ਰਿਤਸਰ ਦੀ ਗੱਲ ਕਰਾਂਗੇ। ਉੱਥੇ ਮੈਨੇਜਰ ਸਾਹਿਬ ਵੱਲੋਂ ਜਿਹੜੀ ਉਹ ਜ਼ਮੀਨ, ਉਹ ਥੋੜਾ ਮਸਲਾ ਦੱਸ ਦਿਓ ਕੀ ਹੈ ਅ, ਤੇ ਕੀ ਕਾਰਵਾਈ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ। ਇਹ ਤੁਹਾਡੇ ਧਿਆਨ 'ਚ ਆਇਆ ਹੈ ਜਿਹੜੀ ਨਿੱਜੀ ਜ਼ਮੀਨ ਹੈ ਗੁਰਦੁਆਰਾ ਸਾਹਿਬ
ਦੇਖੋ, ਮੇਰੇ ਧਿਆਨ 'ਚ ਵੀ ਪ੍ਰੈਸ ਤੋਂ ਹੀ ਆਇਆ, ਔਰ ਕਿਉਂਕਿ ਬਹੁਤ ਮੁੱਦਾ ਉੱਠਿਆ ਹੈ, ਗੁਰੂ ਘਰ ਸੱਚੇ ਪਾਤਸ਼ਾਹ ਦੇ ਇਹ ਪੰਥ ਦੀ ਅਮਾਨਤ ਆ।
ਜੀ।
ਪੰਥ ਦੀ ਅਮਾਨਤ ਦੇ ਵਿੱਚ ਖਿਆਨਤ ਕਰਨ ਦਾ ਕਿਸੇ ਨੂੰ ਹੱਕ ਨਹੀਂ ਆ। ਭਾਵੇਂ ਕਿ ਜਿਹੜਾ ਉੱਥੋਂ ਦਾ ਮੈਨੇਜਰ ਆ, ਉਹਨੂੰ ਇਹਨਾਂ ਨੇ ਸ਼ਾਇਦ ਬਰਖਾਸਤ ਕੀਤਾ ਤੇ ਉੱਤੇ ਪਰਚਾ ਵੀ ਦਰਜ ਕਰਾਇਆ, ਤੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਉਦਣ ਕਿਹਾ ਵੀ ਸੀ ਵੀ ਅਸੀਂ ਜਿਹੜਾ ਵੀ ਦੋਸ਼ੀ ਉਹਦੇ ਤੇ ਕਾਰਵਾਈ ਕਰਾਂਗੇ। ਤੇ ਮੈਂ ਵੀ ਇਹੋ ਗੱਲ ਕਹਿਣਾ, ਭਾਵੇਂ ਦੋਸ਼ੀ ਕੋਈ ਮੈਨੇਜਰ ਆ ਜਾਂ ਅਧਿਕਾਰੀ ਆ, ਕੋਈ ਵੀ ਦੋਸ਼ੀ ਜਿਹੜਾ ਵਾ ਜਿਹਨੇ ਗੁਰੂ ਘਰ ਦੀ ਅਮਾਨਤ ਦੇ ਵਿੱਚ ਖਿਆਨਤ ਕੀਤਾ, ਉਹ ਬਚਣਾ ਨਹੀਂ ਚਾਹੀਦਾ। ਦੋਸ਼ੀ ਨਸ਼ਰ ਹੋਣੇ ਚਾਹੀਦੇ ਤੇ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਬਾਕੀ ਇਹ ਗੁਰੂ ਘਰ ਜਿਹੜੇ ਆ, ਸਾਡੇ ਬਜ਼ੁਰਗਾਂ ਨੇ, ਆਪਣੇ ਸਾਰੇ ਬਜ਼ੁਰਗਾਂ ਨੇ ਬਹੁਤ ਸ਼ਹਾਦਤਾਂ ਦੇ ਕੇ ਇਹਨਾਂ ਦਾ ਹੱਥ ਪੰਥਕ ਹੱਥਾਂ ਦੇ ਵਿੱਚ ਲਿਆ। ਕੋਈ ਵੀ ਮਾੜੀ ਸੋਚ ਵਾਲਾ ਬੰਦਾ ਜਿਹੜਾ ਜਿਹੜਾ ਅੰਦਰ ਵੀ ਆ, ਉਹਨੂੰ ਇਦਾਂ ਦੀ ਭਾਵਨਾ ਨਹੀਂ ਰੱਖਣੀ ਚਾਹੀਦੀ। ਪੂਜਾ ਦਾ ਧਨ ਜ਼ਹਿਰੇ ਕਾਤਲ ਹੁੰਦਾ, ਇਹ ਪਾਰੇ ਵਰਗਾ, ਜਿਵੇਂ ਪਾਰਾ ਹੌਲੀ ਹੌਲੀ ਮਾਰਦਾ ਵਾ। ਜਿਹੜਾ ਬੰਦਾ ਗੁਰੂ ਘਰ ਦਾ ਨਜਾਇਜ਼ ਖਾਊਗਾ, ਕਰਪਸ਼ਨ ਕਰੂਗਾ, ਜਾਂ ਜਿੱਦਾਂ ਇਹ ਗੱਲ ਹੋਈ ਜ਼ਮੀਨਾਂ ਵੇਚਣ ਦੀ ਗੱਲ ਕਰੂਗਾ, ਗੁਰੂ ਨੇ ਵੀ ਨਹੀਂ ਬਖਸ਼ਣਾ। ਪਰ ਉਹ ਪੰਥ ਦੇ ਸਾਹਮਣੇ ਵੀ ਜਿੱਦਾਂ ਉਹ ਮੈਨੇਜਰ ਦਾ ਨਾਮ ਆ ਗਿਆ ਉੱਤੇ ਪਰਚਾ, ਜੇ ਕੋਈ ਹੋਰ ਵੀ ਹੈਗਾ ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਕੋਈ ਢਿੱਲ ਨਹੀਂ ਕਰਨੀ ਚਾਹੀਦੀ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਕਿ ਉਹ ਪ੍ਰਤਾਪ ਸਿੰਘ ਸਕੱਤਰ ਹੋਰਾਂ ਦੇ ਆਦੇਸ਼ਾਂ ਦੇ ਉੱਤੇ ਹੋਇਆ ਕਿ ਉਹਨਾਂ ਨੇ ਚਿੱਠੀ ਦਿਖਾਈ, ਪ੍ਰਤਾਪ ਸਿੰਘ ਹੋਰਾਂ ਦੇ ਸਕੱਤਰ ਸਾਹਿਬ ਦੇ ਸਾਈਨ ਸੀਗੇ ਉਹਦੇ।
ਦੇਖੋ, ਕਿਸੇ ਤੇ ਵੀ ਹੋਇਆ, ਕਿਸੇ ਦੇ ਵੀ ਸਾਈਨ, ਉਹਦੀ ਜਾਂਚ ਹੋਣੀ ਚਾਹੀਦੀ ਆ, ਔਰ ਨਿਰਪੱਖ ਜਾਂਚ ਹੋਣੀ ਚਾਹੀਦੀ ਆ।
ਜੀ, ਠੀਕ ਹੈ ਜੀ।
ਕਿਸੇ ਨੂੰ ਵੀ ਇਹ ਹੱਕ ਨਹੀਂ ਹੈਗਾ ਕਿ ਉਹ ਗੁਰਦੁਆਰੇ ਦੀ ਅਮਾਨਤ ਦੇ ਵਿੱਚ ਖਿਆਨਤ ਕਰੇ।
ਸਿੰਘ ਸਾਹਿਬ, ਇਹ ਤੇ ਚਲੋ ਸ਼੍ਰੋਮਣੀ ਕਮੇਟੀ ਨੇ ਜਿਹੜਾ ਪੁਲਿਸ ਕੇਸ ਦਰਜ ਕਰਵਾਤਾ, ਕੀ ਕੋਈ ਅਕਾਲ ਤਖਤ ਸਾਹਿਬ ਵੱਲੋਂ ਕੋਈ ਧਾਰਮਿਕ ਕਾਰਵਾਈ ਵੀ ਹੋਏਗੀ ਦੋਸ਼ੀਆਂ ਦੇ ਖਿਲਾਫ?
ਆਉਣ ਵਾਲੇ ਸਮੇਂ ਦੇ ਵਿੱਚ ਇਹ ਤੇ ਆਪਾਂ ਵਿਚਾਰ ਕਰਾਂਗੇ ਔਰ ਇਹ ਮਾਮਲਾ ਗੰਭੀਰ ਆ।
ਸਿੰਘ ਸਿੰਘ ਸਾਹਿਬ, ਇੱਕ ਨਾ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਉਦੋਂ ਕਿਹਾ ਕਿ ਇੱਕ ਸੌ ਨੱਬੇ ਪਾਵਨ ਸਰੂਪਾਂ ਦੇ ਕਰੀਬ ਪ੍ਰਿੰਟਿੰਗ ਦੀ ਤਕਨੀਕੀ ਜਿਹੜੀ ਆ ਰਾਮਸਰ ਪ੍ਰੈਸ ਦੇ ਉੱਤੋਂ ਕੋਈ ਖਰਾਬੀ ਆਈ ਸੀ ਤੇ ਉਹਨਾਂ ਦੇ ਜਿਹੜੇ ਅੰਗ ਸੀ ਉਹ ਕੋਈ ਬੈਂਡਿੰਗ ਨਹੀਂ ਹੋਏ, ਉਹਨਾਂ ਨੂੰ ਸਰੂਪ ਦਾ ਰੂਪ ਨਹੀਂ ਦਿੱਤਾ ਗਿਆ।
ਕੋਈ ਨਹੀਂ,
ਉਹ ਅੰਗ ਨੂੰ ਜਿਹੜੇ ਸੰਸਕਾਰ ਕਰਨ ਦੇ ਲਈ ਅਕਾਲ ਤਖਤ ਸਾਹਿਬ ਨੂੰ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਲਿਖਿਆ ਸੀ ਤੇ ਉਹਨਾਂ ਨਾਲ ਸਲਾਹ ਕੀਤੀ। ਉਹ ਕਹਿੰਦੇ ਸੀ ਇਹਦੀ ਪੂਰੀ ਜਾਂਚ ਕਰਾ ਦਿੱਤੀ ਜਾਵੇ। ਕਹਿੰਦਾ ਜੀ ਹੋ ਸਕਦੇ ਆ ਕਿ ਗਿਆਨੀ ਗੜਗੱਜ ਹੋਣਾਂ ਨੇ ਉਹਦੀ ਆਗਿਆ ਵੀ ਦੇ ਦਿੱਤੀ ਹੋਵੇ।
ਅਗਨ ਭੇਟ ਕਰਨ ਦੀ ਆਗਿਆ ਜਿਹੜੀ ਹੈ ਦੇ ਦਿੱਤੀ ਹੋਵੇ, ਕੋਈ ਆਗਿਆ ਦਿੱਤੀ ਹੈ ਜੀ ਇਦਾਂ ਦੀ ਤੁਸੀਂ?
ਉਹ ਵੇਖੋ, ਮੈਨੂੰ ਨਹੀਂ ਪਤਾ ਵੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਇਹ ਕਿਵੇਂ ਸਟੇਟਮੈਂਟਾਂ ਦੇ ਰਿਹਾ।
ਕਿਉਂਕਿ ਜੀ
ਨਾ ਤੇ ਇਹ ਮਾਮਲਾ ਅੱਜ ਤੱਕ ਕਿਸੇ ਨੇ ਮੇਰੇ ਧਿਆਨ 'ਚ ਲਿਆਂਦਾ, ਨਾ ਮੈਂ ਕਿਸੇ ਨੂੰ ਇਦਾਂ ਦੀ ਕੋਈ ਆਗਿਆ ਦਿੱਤੀ।
ਠੀਕ ਹੈ,
ਗਿਆਨੀ ਹਰਪ੍ਰੀਤ ਸਿੰਘ ਹੋਣੀ ਜਦੋਂ ਸਿੰਘ ਸਾਹਿਬ ਸੀ ਤੇ ਉਦੋਂ ਇਹ ਗੱਲ ਕਿਉਂ ਨਹੀਂ ਉਹਨਾਂ ਨੇ ਸਾਹਮਣੇ ਆਣ ਕੇ ਕੀਤੀ?
ਹੂੰ
ਅੱਜ ਕਰ ਰਹੇ ਨੇ। ਪਰ ਮੇਰੇ ਨਾਲ ਇਸ ਮਸਲੇ ਦੇ ਉੱਤੇ ਕਿਸੇ ਅਧਿਕਾਰੀ ਨੇ ਗੱਲ ਨਹੀਂ ਕੀਤੀ, ਨਾ ਮੈਂ ਕੋਈ ਆਗਿਆ ਦਿੱਤੀ ਆ ਤੇ ਨਾ ਮੇਰੇ ਨਾਲ ਇਸ ਮਸਲੇ ਤੇ ਕਿਸੇ ਨੇ ਕੋਈ ਗੱਲਬਾਤ ਕੀਤੀ।
ਕੋਈ ਜਾਂਚ ਹੋਈ ਹੈ ਜੀ?
ਸਿੰਘ ਸਾਹਿਬ, ਕੀ ਹੋਣਾ ਚਾਹੀਦਾ? ਜਾਂਚ ਹੋਣੀ ਚਾਹੀਦੀ ਹੈ ਕਿ ਕੀ ਹੋਣਾ ਚਾਹੀਦਾ ਹੈ?
ਇੱਕ ਸਿੰਘ ਸਾਹਿਬ, ਜਿਹੜੀ ਕੱਲ ਆਰਐਸਐਸ ਮੁਖੀ ਨੇ ਇੱਕ ਗੱਲ ਕਹੀ, ਇੱਕ ਤਾਂ ਤੁਹਾਡੇ ਵਾਲੀ ਗੱਲ ਉਹਨਾਂ ਨੇ ਦੁਹਰਾਈ ਹੈ ਕਿ ਤਿੰਨ ਬੱਚੇ ਜਿਹੜੇ ਨੇ ਘੱਟੋ ਘੱਟ ਪੈਦਾ ਕਰਨੇ ਚਾਹੀਦੇ ਆ। ਦੂਜਾ ਉਹਨਾਂ ਨੇ ਕਿਹਾ ਕਿ ਹਿੰਦੂ ਸਿੱਖਾਂ ਦਾ ਖੂਨ ਦਾ ਰਿਸ਼ਤਾ ਹੈ, ਹਾਲਾਂਕਿ ਉਹਨਾਂ ਦਾ ਧਰਮ ਜੋ ਉਹਨਾਂ ਨੂੰ ਇਜਾਜ਼ਤ ਦਿੰਦਾ ਉਹਦੇ ਤੇ ਉਹਨਾਂ ਨੇ ਕਿਹਾ ਕਿ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰੂੰਗਾ। ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਇੱਕ ਮਾਨਵਤਾ ਦੇ ਰੂਪ ਦੇ ਵਿੱਚ ਜੇਕਰ ਦੇਖਿਆ ਜਾਵੇ?
ਦੇਖੋ, ਇਹਦੇ ਦੋ ਤਿੰਨ ਪੱਖ ਆ। ਪਹਿਲੀ ਗੱਲ ਤੇ ਤੁਸੀਂ ਕਹਿ ਰਹੇ ਵੀ ਉਹਨਾਂ ਨੇ ਵੀ ਉਹ ਗੱਲ ਦੁਹਰਾਈ ਵੀ ਸਾਡੀ ਆਬਾਦੀ ਘਟ ਰਹੀ, ਇੱਕ ਸੌ ਪੱਚੀ ਕਰੋੜ ਨੇ ਉਹ, ਔਰ ਮੈਜੋਰਟੀ ਕੌਮ ਨੂੰ ਵੀ ਜੇ ਫਿਕਰ ਪਿਆ ਆ ਵੀ ਸਾਡੀ ਆਬਾਦੀ ਘਟ ਰਹੀ ਆ, ਤੇ ਜਿਹੜੀ ਇੱਕ ਮਾਈਨਰ ਮਿਨੋਰਟੀ ਕੌਮ ਆ, ਮਾਈਨਰ ਤੋਂ ਮਾਈਨਰ ਜਿਹੜੀ ਬਹੁਤ ਘੱਟ ਆ, ਉਹ ਕੌਮ ਨੂੰ ਤੇ ਆਪਣੇ ਫਿਰ ਚਿੰਤਾ ਕਰਨੀ ਚਾਹੀਦੀ ਨਾ। ਮੈਂ ਜਦੋਂ ਪਹਿਲਾਂ ਵੀ ਇਹ ਸਟੇਟਮੈਂਟਾਂ ਦਿੱਤੀਆਂ ਸੀ ਤੇ ਮੈਂ ਬਹੁਤ ਵਿਸਥਾਰ ਦੇ ਨਾਲ ਵੀ ਇੱਥੇ ਗੱਲਬਾਤ ਕੀਤੀ। ਇੱਕ ਤੇ ਰਿਸ਼ਤਿਆਂ ਦੀ ਗੱਲ ਆ, ਚਾਚੇ ਤਾਏ ਮਾਮੇ ਭੂਆ ਫੁੱਫੜ, ਉਹ ਤਾਂ ਹੀ ਹੋਣਗੇ, ਰਿਸ਼ਤੇ ਤਾਂ ਹੀ ਕਾਇਮ ਰਹਿਣਗੇ ਜੇ ਬਾਲ ਬੱਚੇ ਹੋਣਗੇ। ਦੂਜਾ, ਜਿਹੜੇ ਤਰੀਕੇ ਦੇ ਨਾਲ ਆਪਣਾ ਅਨੁਪਾਤ ਆ ਰਿਹਾ ਵਾ, ਚੌਵਾਂ ਦੇ ਮਗਰ ਤਿੰਨ ਵਾ, ਜੇ ਚਾਰ ਜਾਣੇ ਆ ਤੇ ਉਹਨਾਂ ਦੇ ਮਗਰ ਤਿੰਨ ਬੱਚੇ ਆ ਦੋ ਜੋੜਿਆਂ ਦੇ, ਇਹਦਾ ਮਤਲਬ ਵੀ ਘੱਟ ਤੇ ਆ। ਤੋ ਰਿਸ਼ਤੇ ਸਾਡੇ ਕਾਇਮ ਰਹਿਣ, ਜਿਹੜੇ ਬੰਦਿਆਂ ਦੀ ਆਰਥਿਕਤਾ ਵਧੀਆ ਵਾ ਤੇ ਉਹਨਾਂ ਨੂੰ ਇਸ ਪਾਸੇ ਸੋਚਣਾ ਚਾਹੀਦਾ। ਜੇ ਬਹੁ ਗਿਣਤੀ ਵਾਲੇ ਨੂੰ ਫਿਕਰ ਆ ਤੇ ਘੱਟ ਗਿਣਤੀ ਵਾਲੇ ਕਿਉਂ ਨਾ ਕਰਨ, ਉਹਨਾਂ ਦਾ ਤੇ ਰਾਜ ਵੀ ਆ। ਦੂਜੀ ਗੱਲ, ਜਿਹੜੀ ਸਿੱਖ ਕੌਮ ਆ, ਇਹ ਵੱਖਰੀ ਕੌਮ ਆ। ਖੂਨ ਦਾ ਰਿਸ਼ਤਾ ਤੇ ਵੇਖੋ, ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਚੱਲ ਜਾਓ, ਜੇ ਬੰਦੇ ਨੂੰ ਖੂਨ ਦੀ ਲੋੜ ਪੈ ਜੇ ਤੇ ਉਹ ਗਰੁੱਪ ਮਿਲਾਉਂਦੇ ਆ ਤੇ ਹਰ ਬੰਦੇ ਦਾ ਖੂਨ ਚੜ੍ਹ ਜਾਂਦਾ, ਆਪਾਂ ਵੀ ਕਿਸੇ ਨੂੰ ਦੇ ਸਕਦੇ। ਤੇ ਰੱਬ ਨੇ ਸਾਰੇ ਬੰਦਿਆਂ ਦੇ ਖੂਨ ਤੇ ਇੱਕੋ ਜਿਹਾ ਪੈਦਾ ਕੀਤਾ ਤੇ ਗੁਰਬਾਣੀ ਵੀ ਇਹ ਗੱਲ ਕਹਿੰਦੀ ਆ, ਸਾਰੇ ਸੰਸਾਰ ਦੇ ਵਿੱਚ ਹੀ ਗੁਰਬਾਣੀ ਇਹ ਗੱਲ ਕਹਿੰਦੀ ਕਿ ਸਾਰੇ, ਜਦੋਂ ਗੁਰੂ ਸਾਹਿਬ ਕਹਿੰਦੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਲੋਗਾ ਭਰਮ ਨਾ ਭੂਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਹਿਓ ਸਰਬ ਥਾਈ। ਇਹ ਤੇ ਗੁਰਬਾਣੀ ਕਹਿੰਦੀ ਵੀ ਸਾਰੇ ਖਲਕਤ ਦੇ ਵਿੱਚ ਹੀ ਜਿਹੜਾ ਖਾਲਕ ਆ ਉਹ ਬੈਠਾ ਹੋਇਆ। ਤੋ ਅਸੀਂ ਤੇ ਸਾਰਿਆਂ ਨੂੰ ਹੀ ਸਮਝਦੇ ਆ ਵੀ ਸਾਰਿਆਂ ਦੀ ਖੂਨ ਇੱਕੋ ਜਿਹਾ, ਪਰ ਇਹਦੇ ਬਾਵਜੂਦ ਜਿਹੜੀ ਗੁਰੂ ਸਾਹਿਬ ਨੇ ਸਾਨੂੰ ਵਿਲੱਖਣ ਪਛਾਣ ਦਿੱਤੀ ਉਹ ਵਿਲੱਖਣ ਆ। ਸਿੱਖ ਕੌਮ ਵੱਖਰੀ ਆ ਤੇ ਸਿੱਖ ਧਰਮ ਨਿਆਰਾ ਵਾ, ਪਰ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਆ, ਸਾਰੇ ਹੀ ਆਪਣੇ ਆ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣਾਈ।
ਸਿੰਘ ਸਾਹਿਬ, ਇੱਕ ਤੁਸੀਂ ਇੱਕ ਤੁਸੀਂ ਮੁੱਖ ਮੰਤਰੀ ਦੀ ਵੀਡੀਓ ਦੀ ਜਾਂਚ ਕਰਾਉਣ ਦੀ ਗੱਲ ਕੀਤੀ ਸੀ, ਉਹ ਜਾਂਚ ਕਿੱਥੇ ਕੁ ਪਹੁੰਚੀ ਜੀ?
ਜਾਂਚ ਵੇਖੋ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਆਖਿਆ ਹੈ ਵੀ ਦੋ ਲੈਬਾਂ ਦਿਓ, ਤਾਂ ਅਸੀਂ ਚਿੱਠੀਆਂ ਭੇਜੀਆਂ ਨੇ, ਚਿੱਠੀ ਦਾ ਤੇ ਕੋਈ ਜਵਾਬ ਨਹੀਂ ਆਇਆ, ਪਰ ਸੁਨੇਹਾ ਪਹੁੰਚਿਆ ਵਾ ਕਿ ਅਸੀਂ ਜਾਂਚ ਜਿਹੜੀ ਉਹ ਤੁਹਾਨੂੰ ਲੈਬਾਂ ਦੇ ਨਾਮ ਵੀ ਦੇਵਾਂਗੇ ਤੇ ਕਰਾਵਾਂਗੇ ਵੀ। ਅਕਾਲ ਤਖਤ ਸਾਹਿਬ ਆਪਣੇ ਪੱਧਰ ਦੇ ਉੱਤੇ ਵੀ ਇਹ ਜਾਂਚ ਕਰਵਾ ਰਿਹਾ ਔਰ ਉਹ ਪ੍ਰੋਸੈਸ ਚੱਲ ਰਿਹਾ ਵਾ, ਪਰ ਕਿਉਂਕਿ ਇਹ ਪ੍ਰੋਸੈਸ ਥੋੜ੍ਹਾ ਤਰੀਕੇ ਦੇ ਨਾਲ ਹੋਣਾ ਵਾ ਤੇ ਬਿਨਾਂ ਜਾਂਚ ਤੋਂ ਆਪਾਂ ਕੋਈ ਟਿੱਪਣੀ ਕਰ ਨਹੀਂ ਸਕਦੇ, ਪਰ ਇਹ ਸਾਰਾ ਜਿਹੜਾ ਸਿਸਟਮ ਹੀ ਉਹ ਚੱਲ ਰਿਹਾ।
ਤੁਹਾਡੇ ਕੋਲ ਇੱਕ ਰਿਪੋਰਟ ਆਈ ਵੀ ਸੀ ਮੇਰੇ ਹਿਸਾਬ ਨਾਲ ਇਹਦੇ ਸੰਬੰਧ ਦੇ ਵਿੱਚ।
ਉਹ ਪਰ ਜਿੰਨਾ ਚਿਰ ਤੱਕ ਆਪਾਂ ਜਿਹੜੀ ਕੋਈ ਪ੍ਰਮਾਣਿਕ ਲੈਬ ਆ ਉਹਦੀ ਕੋਈ ਜਾਂਚ ਰਿਪੋਰਟ ਨਹੀਂ ਆਉਂਦੀ, ਆਪਾਂ ਕਿਸੇ ਚੀਜ਼ ਨੂੰ ਉਜਾਗਰ ਨਹੀਂ ਕਰ ਸਕਦੇ।
ਸਿੰਘ ਸਾਹਿਬ, ਖਬਰਾਂ ਆ ਰਹੀਆਂ ਨੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਜਿਹੜੀ ਰਿਹਾਈ ਦਾ ਮਾਮਲਾ ਵਾ, ਅੱਜ ਫਿਰ ਦਿੱਲੀ ਦੀ ਜਿਹੜੀ ਆ ਭਾਜਪਾ ਸਰਕਾਰ ਉਹਨਾਂ ਨੇ ਖਾਰਜ ਕੀਤਾ ਜੀ। ਕੋਈ ਅਪੀਲ ਸੀਗੀ ਸ਼ਾਇਦ, ਅੱਜ ਮੀਟਿੰਗ ਸੀ।
ਤੁਸੀਂ ਵੀ ਉਹ ਆਏ ਸੀਗੇ, ਸੀਐਮ ਸਾਹਿਬ ਇੱਥੇ ਆਏ ਸੀਗੇ, ਤੁਸੀਂ ਵੀ ਉਹਨਾਂ ਨੂੰ ਆਦੇਸ਼ ਕੀਤਾ ਸੀਗਾ ਕਿ ਇੱਥੇ ਸਾਈਨ ਕਰੋ, ਪਰ ਉਹਨਾਂ ਨੇ ਤੁਹਾਡੀ ਨਹੀਂ ਮੰਨੀ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਮੰਦਭਾਗੀ ਗੱਲ ਜੇ ਕਰ ਰਿਹਾ ਤੇ ਜੇ ਇੱਥੇ ਸੱਜਣ ਕੁਮਾਰ ਵਰਗਾ ਬੰਦਾ ਉਹਨੂੰ ਬਰੀ ਕਰ ਸਕਦੇ ਆ ਇੱਕ ਕੇਸ 'ਚ, ਭਾਵੇਂ ਕਿ ਤਿੰਨਾਂ 'ਚ ਦੇ ਅੰਦਰ ਹੀ ਆਓ, ਪਰ ਇੱਕ ਕੇਸ 'ਚ ਬਰੀ ਕਰ ਸਕਦੇ ਆ। ਜਿਹੜਾ ਬੰਦਾ ਆਪਣੀ ਸਜ਼ਾ ਪੂਰੀ ਕਰ ਚੁੱਕਾ ਔਰ ਜਿੰਨੀ ਉਹਨੂੰ ਮਿਲੀ ਉਹ ਤੋਂ ਵੱਧ ਪੂਰੀ ਕਰ ਚੁੱਕਾ, ਉਹਦੇ ਜਿਹੜੇ ਬਣਦੇ ਮਨੁੱਖੀ ਅਧਿਕਾਰਾਂ ਦੇ ਤਹਿਤ ਉਹਦੀ ਰਿਹਾਈ, ਉਹਨੂੰ ਜੇ ਰੋਕਿਆ ਜਾਂਦਾ ਤੇ ਬਹੁਤ ਮਾੜੀ ਗੱਲ, ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। ਇਹਨਾਂ ਦੀਆਂ ਰਿਹਾਈਆਂ ਜਿਹੜੀਆਂ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕੀਤੀਆਂ ਉਹ ਹੋ ਜਾਣੀਆਂ ਚਾਹੀਦੀਆਂ। ਇਹਦੇ ਨਾਲ ਹੀ ਮੈਂ ਇੱਕ ਗੱਲ ਹੋਰ ਐਡ ਕਰਾਂ, ਆਹ ਕੱਲ੍ਹ ਪਰਸੋਂ ਹੀ ਬਠਿੰਡੇ ਸਿੱਖ ਬੱਚਿਆਂ ਦੇ ਕੜੇ ਲੁਹਾਏ ਆ। ਹੁਣ ਇਹ ਤੇ ਪੰਜਾਬ ਆ, ਤੇ ਜੇ ਪੰਜਾਬ ਦੇ ਵਿੱਚ ਹੀ ਕੜੇ ਲੁਹਾਏ ਜਾਣੇ ਆ ਤੇ ਫਿਰ ਸਿੱਖੀ ਕਿੱਥੇ, ਬਾਹਰ ਕਿੱਥੇ ਸਿੱਖੀ ਦੀ ਕੋਈ ਗੱਲ ਕਰੂਗਾ? ਤਾਂ ਜਿਹੜੇ ਸੰਬੰਧਿਤ ਬੰਦੇ ਆ, ਅਧਿਕਾਰੀ ਆ, ਉਹਨਾਂ ਤੇ ਪਰਚੇ ਹੋਣੇ ਚਾਹੀਦੇ ਜਿਨ੍ਹਾਂ ਨੇ ਕਕਾਰ ਲੁਹਾਏ। ਔਰ ਇਹ ਪੰਜਾਬ ਸਰਕਾਰ ਕਰੇ ਪਹਿਲਾਂ, ਤੇ ਇਹ ਪੰਜਾਬ ਦੇ ਅੰਦਰ ਹੋਇਆ। ਪੰਜਾਬ ਸਰਕਾਰ ਉਹਨਾਂ ਸੰਬੰਧਿਤ ਅਧਿਕਾਰੀਆਂ ਤੇ ਪਰਚੇ ਕਰੇ ਜਿਨ੍ਹਾਂ ਨੇ ਸਿੱਖ ਬੱਚਿਆਂ ਦੇ ਕੜੇ ਲੁਹਾਏ ਆ। ਤੇ ਸਮੁੱਚੇ ਪੰਥ ਨੂੰ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ। ਅੱਜ ਨਾ ਵੱਡੇ ਘੱਲੂਘਾਰੇ ਦਾ ਦਿਨ ਆ, ਅੱਜ ਦੇ ਦਿਨ ਵੱਡਾ ਘੱਲੂਘਾਰਾ ਹੋਇਆ ਤੇ ਤੀਹ ਤੋਂ ਪੈਂਤੀ ਹਜ਼ਾਰ ਸਿੱਖ ਸ਼ਹੀਦ ਹੋਇਆ, ਸਾਰੀਆਂ ਮਿਸਲਾਂ ਇਕੱਠੀਆਂ ਸੀ। ਤਾਂ ਜਦੋਂ ਗੱਲ ਚੱਲ ਰਹੀ ਸੀ ਤੇ ਸਰਦਾਰ ਚੜ੍ਹਤ ਸਿੰਘ ਨੇ ਕਿਹਾ ਸੀ ਵੀ ਜਿਵੇਂ ਉਹਨੇ ਤੁੰਨਣ ਬਣਾਏ ਬਾਰਾਂ ਬਾਰਾਂ ਹਜ਼ਾਰ ਦੇ ਅਹਿਮਦ ਸ਼ਾਹ ਅਬਦਾਲੀ ਨੇ, ਆਪਾਂ ਚਾਰ ਚਾਰ ਮਿਸਲਾਂ ਦਾ ਇੱਕ ਜਥਾ ਬਣਾਈਏ ਤੇ ਲੜੀਏ। ਉਦੋਂ ਸਿੱਖਾਂ ਨੇ ਕੀ ਕਿਹਾ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਹੋਣਾਂ ਨੇ, ਭਾਈ ਮਿਸਲ ਵੰਡ ਅਬ ਕਬ ਹੀ ਨਾ ਪਾਵੋ, ਰਲ ਮਿਲ ਚੱਲ ਤੁਰ ਪੰਥ ਬਚਾਵੋ। ਵੀ ਹੁਣ ਪੰਥ ਨੂੰ ਬਚਾਉਣਾ ਚਾਹੀਦਾ। ਅੱਜ ਜੇ ਇੱਥੇ ਸਾਡੇ ਕੜੇ ਲੁਹਾਏ ਜਾ ਰਹੇ ਆ, ਸਾਡੀ ਪਛਾਣ ਤੇ ਸਵਾਲ ਆ, ਇਸ ਵੇਲੇ ਸਿੱਖ ਪੰਥ ਨੂੰ ਇਕੱਠੇ ਹੋਣਾ ਚਾਹੀਦਾ ਤੇ ਇਕੱਠੇ ਹੋ ਕੇ ਜਿਹੜੇ ਵੀ ਇਹੋ ਜਿਹੇ ਲੋਕ ਆ ਉਹਨਾਂ ਦੇ ਖਿਲਾਫ ਸੰਘਰਸ਼ ਕਰਨਾ ਚਾਹੀਦਾ। ਤੇ ਪੰਜਾਬ ਸਰਕਾਰ ਨੂੰ ਬਾਈ ਨੇਮ ਉਹਨਾਂ ਬੰਦਿਆਂ ਤੇ ਪਰਚੇ ਦਰਜ ਕਰਨੇ ਚਾਹੀਦੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹੀ ਹਿੰਮਤ ਕੀਤੀ ਵੀ ਸਿੱਖ ਬੱਚਿਆਂ ਦੇ ਕੜੇ ਲੁਹਾਏ ਆ। ਭਾਵੇਂ ਕਿ ਪੂਰੇ ਮੁਲਕ ਦੇ ਵਿੱਚ ਸਾਨੂੰ ਹੱਕ ਵਾ ਪੰਜ ਕਕਾਰ ਪਾਉਣ ਦਾ, ਇਹ ਹੱਕ ਕੋਈ ਖੋਹ ਨਹੀਂ ਸਕਦਾ, ਪਰ ਜੇ ਕੜੇ ਲੁਹਾਏ ਜਾਂਦੇ ਆ, ਬੰਦਿਆਂ ਤੇ ਕਾਰਵਾਈ ਹੁੰਦੀ ਕੋਈ ਨਹੀਂ, ਅਗਲੀ ਵਾਰ ਫੇਰ ਕੋਈ ਕਰ ਜਾਂਦਾ। ਤਾਂ ਇਹਦੇ ਤੇ ਸਰਕਾਰਾਂ ਨੂੰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ। ਜੋ ਸਰਕਾਰ ਦੇ, ਮੈਂ ਫੇਰ ਉਹੀ ਕੰਮ ਕਹਿ ਕਹਿ ਰਿਹਾ, ਜਿਹੜੇ ਸਰਕਾਰ ਦੇ ਕੰਮ ਉਹ ਸਰਕਾਰ ਕਰੇ, ਜਿਹੜੇ ਸਿੱਖਾਂ ਦੇ ਕੰਮ ਉਹ ਸਿੱਖਾਂ ਨੂੰ ਕਰਨ ਦਵੇ। ਦਰਬਾਰ ਸਾਹਿਬ 'ਚ ਪੁਲਿਸ ਦਾ ਦਖਲ ਹੋਣਾ ਗਲਤ ਆ, ਔਰ ਜਿਹੜੀ ਜਾਂਚ ਕਮੇਟੀ ਬਣੀ ਆ ਉਹਦਾ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਆ, ਤੇ ਉਹਨਾਂ ਨੂੰ ਅੰਮ੍ਰਿਤਧਾਰੀ ਕਮੇਟੀ ਪੰਜਾਬ ਸਰਕਾਰ ਨੂੰ ਬਣਾਉਣੀ ਚਾਹੀਦੀ।
ਜਥੇਦਾਰ ਸਾਹਿਬ, ਤੁਸੀਂ ਸੁਪਰੀਮ ਪਾਵਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਿਆ ਜਾਂਦਾ ਜੀ ਸਮੁੱਚੀ ਸਿੱਖ ਕੌਮ ਵੱਲੋਂ। ਪੰਜਾਬ ਦੇ ਵਿੱਚ ਅੱਜ ਇੱਕ ਦੁਵਿਧਾ ਪੈਦਾ ਹੋਈ ਹੈ, ਅਸੀਂ ਪੁਲਿਸ ਦੀ ਗੱਲ ਕਰਨਾ ਚਾਹਾਂਗੇ। ਤੁਸੀਂ ਵੀ ਅਕਸਰ ਉਹ ਸੋਸ਼ਲ ਮੀਡੀਆ ਤੇ ਬਿਆਨ ਸੁਣੇ ਹੋਣੇ ਆ ਜਿਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇੰਨੇ ਲੱਖ ਜਿਹੜਾ ਨੌਜਵਾਨ ਹੈ ਉਹ ਪੁਲਿਸ ਵੱਲੋਂ ਮਾਰਿਆ ਜਾਣਾ ਹੈ, ਉਸ ਨੂੰ ਨਿਸ਼ਾਨਾ ਬਣਾਇਆ ਜਾਣਾ ਜਾਂ ਇਨਕਾਊਂਟਰ ਕੀਤਾ ਜਾਣਾ ਹੈ। ਲੋਕ ਦੁਚਿੱਤੀ 'ਚ ਨੇ, ਮਾਵਾਂ ਫਿਕਰ ਖਾ ਰਹੀਆਂ ਨੇ। ਕਿਵੇਂ ਦੇਖ ਰਹੇ ਹੋ? ਕੈਸੋ ਆਪਰੇਸ਼ਨ ਚੱਲ ਰਹੇ ਨੇ, ਗੈਂਗਸਟਰਾਂ ਤੇ ਵਾਰ ਚੱਲ ਰਹੀ ਹੈ, ਨੌਜਵਾਨ ਚੁੱਕੇ ਜਾ ਰਹੇ ਨੇ, ਜੇਲ੍ਹਾਂ ਡੱਕੇ ਜਾ ਰਹੇ ਨੇ, ਕਿਵੇਂ ਦੇਖ ਰਹੇ ਹੋ? ਇਹ ਇੱਕ ਮਾਵਾਂ ਬਹੁਤ ਚਿੰਤਤ ਨੇ ਇਸ ਨੂੰ ਲੈ ਕੇ।
ਦੇਖੋ, ਅਦਾਲਤਾਂ ਬਣੀਆਂ, ਕਾਨੂੰਨ ਆ, ਜੇ ਕੋਈ ਗਲਤ ਕੰਮ ਕਰਦਾ ਤੇ ਕਾਨੂੰਨ ਦੇ ਰਾਹੀਂ ਉਹਨੂੰ ਅਦਾਲਤ ਦੇ ਵਿੱਚ ਸਜ਼ਾ ਦੇਣੀ ਚਾਹੀਦੀ। ਜਿਹੜਾ ਦੌਰ ਸੀ, ਸਰਦਾਰ ਚਰਨਜੀਤ ਸਿੰਘ ਹੋਣੀ ਤੇ ਮੇਰੇ ਤੋਂ ਵੱਧ ਜਾਣਦੇ ਆ, ਜਦੋਂ ਤੀਜਾ ਘੱਲੂਘਾਰਾ ਆਪਾਂ ਕਹਿੰਦੇ, ਉਦੋਂ ਬਹੁਤ ਸਾਰੀ ਸਾਡੀ ਜਵਾਨੀ ਦਾ ਘਾਣ ਹੋਇਆ। ਮਾਝੇ ਦੇ ਕਈ ਪਿੰਡਾਂ ਦੇ ਵਿੱਚ ਕਈ ਕਈ ਸਾਲ ਜੰਜਾਂ ਨਹੀਂ ਚੜ੍ਹੀਆਂ। ਉਹੋ ਜਿਹਾ ਸਮਾਂ ਕਦੀ ਵੀ ਕਿਤੇ ਦੁਬਾਰਾ ਨਹੀਂ ਆਉਣਾ ਚਾਹੀਦਾ। ਜੇ ਕੋਈ ਦੋਸ਼ੀ ਆ ਤੇ ਉਹਦੇ ਤੇ ਪਰਚਾ ਕਰਕੇ ਅਦਾਲਤਾਂ ਰਾਹੀਂ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ। ਨਿਰਦੋਸ਼ ਬੰਦੇ ਨੂੰ ਤੰਗ ਨਹੀਂ ਕੀਤਾ ਜਾਣਾ ਚਾਹੀਦਾ। ਜੇ ਕੋਈ ਆਪਣੀ ਜ਼ਿੰਦਗੀ ਤੋਂ ਪਲਟ ਚੁੱਕਾ ਵਾ, ਬਦਲ ਚੁੱਕਾ ਵਾ ਤੇ ਕੋਈ ਸਚਿਆਰ ਤੇ ਚੰਗਾ ਜੀਵਨ ਜੀ ਰਿਹਾ, ਉਹਨੂੰ ਦੁਬਾਰਾ ਤੰਗ ਨਹੀਂ ਕਰਨਾ ਚਾਹੀਦਾ। ਔਰ ਡੈਮੋਕ੍ਰੇਸੀ ਆ, ਕਾਨੂੰਨ ਦਾ ਰਾਜ ਵੀ ਆ ਤੇ ਕਾਨੂੰਨ ਦੇ ਮੁਤਾਬਕ ਚੱਲਣਾ ਚਾਹੀਦਾ ਵਾ। ਪੁਲਿਸ ਰਾਜ ਕਿਸੇ ਵੀ ਸਟੇਟ 'ਚ ਚੰਗਾ ਨਹੀਂ, ਨਾ ਇੱਥੇ ਚੰਗਾ ਨਾ ਕਿਸੇ ਹੋਰ ਸਟੇਟ 'ਚ ਚੰਗਾ। ਕਾਨੂੰਨ ਦਾ ਰਾਜ ਹੀ ਚੰਗਾ ਹੁੰਦਾ ਤੇ ਕਾਨੂੰਨ ਦਾ ਰਾਜ ਹੀ ਰਹਿਣ ਦੇਣਾ ਚਾਹੀਦਾ।
ਸਿੰਘ ਸਾਹਿਬ, ਇਹ ਕਿਤੇ ਡੈਮੋ ਤੇ ਨਹੀਂ ਸੀ ਕਿ ਘਰਾਂ ਦੇ ਚੁੱਕਣ ਦੀ ਬਜਾਏ ਗੁਰੂ ਘਰੋਂ ਹੀ ਨੌਜਵਾਨਾਂ ਨੂੰ ਚੁੱਕ ਕੇ ਲੈ ਗਏ?
ਦੇਖੋ, ਜੋ ਮਰਜ਼ੀ ਕਰ ਲੈਣ, ਡੈਮੋ ਚੱਲਣ ਨਹੀਂ ਦੇਵਾਂਗੇ ਇਹੋ ਜਿਹੀ ਵੀ। ਦਰਬਾਰ ਸਾਹਿਬ ਸਖਤ ਤਾੜਨਾ ਵਾ ਪੰਜਾਬ ਸਰਕਾਰ ਨੂੰ ਵੀ ਅੱਜ ਤੋਂ ਬਾਅਦ ਜੇ ਤੁਹਾਡੀ ਪੁਲਿਸ ਅੰਦਰ ਦਾਖਲ ਹੋ ਗਈ ਤੇ ਫਿਰ ਇੱਥੋਂ ਬਹੁਤ ਸਖਤ ਕਾਰਵਾਈ ਹੋਊਗੀ। ਦਰਬਾਰ ਸਾਹਿਬ ਦਾ ਸਮੁੱਚਾ ਪ੍ਰਬੰਧ ਪੰਥ ਚਲਾਉਂਦਾ, ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾਉਂਦੀ ਆ। ਇੱਦਾਂ ਕਿਸੇ ਨੂੰ ਕੋਈ ਹੱਕ ਨਹੀਂ ਆ। ਅਸੀਂ ਵੀ ਰਿਪੋਰਟ ਲਵਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ।
ਸਿੰਘ ਸਾਹਿਬ, ਇੱਕ ਤੁਸੀਂ ਹੋਲੇ ਮਹੱਲੇ ਦੀ ਗੱਲ ਕੀਤੀ ਹੈ, ਇਹਨੂੰ ਆਪਾਂ ਦੁਬਾਰਾ ਜੋੜੀਏ। ਤੁਸੀਂ ਕਿਹਾ ਜੀ ਨਿਹੰਗ ਸਿੰਘ ਜਥੇਬੰਦੀਆਂ ਗੁਲਾਲ ਪਾਉਂਦੀਆਂ ਨੇ, ਗੁਲਾਲ ਨੂੰ ਵੇਖੋ ਵੇਖੀ ਕੋਈ ਰੰਗ ਨਾ ਸੁੱਟ ਦੇਵੇ, ਕਿ ਉਹ ਗੁਲਾਲ ਨਿਹੰਗ ਸਿੰਘਾਂ ਨੂੰ ਛੋਟ ਹੈ, ਨਿਹੰਗ ਸਿੰਘ ਜਥੇਬੰਦੀਆਂ ਨੂੰ ਛੋਟ ਹੈ ਗੁਲਾਲ ਦੀ, ਦਮਦਮੀ ਟਕਸਾਲ ਨੂੰ ਵੀ ਛੋਟ ਹੈ ਇਸ ਚੀਜ਼ ਦੀ, ਕਿਉਂਕਿ ਉਹ ਵੀ ਕਿਤੇ ਨਾ ਕਿਤੇ ਰੰਗ ਰੰਗ।
ਉਹ ਨਾ ਉਹ ਬਹੁਤ ਵੇਖੋ, ਪਹਿਲੀ ਗੱਲ ਤੇ ਜਿਹੜਾ ਨਿਹੰਗ ਜਥੇਬੰਦੀਆਂ ਦਲ ਪੰਥ, ਇਹ ਆਪਣਾ ਮਹੱਲਾ ਅੱਡ ਕੱਢਦੇ ਆ।
ਹਾਂਜੀ।
ਉਹ ਹੁੰਦਾ ਵਾ ਉੱਥੇ ਚਰਨ ਗੰਗਾ ਸਟੇਡੀਅਮ 'ਚ, ਉੱਥੇ ਜੌਹਰ ਵੀ ਦਿਖਾਏ ਜਾਂਦੇ। ਖੁੱਲ੍ਹੇ ਗਰਾਊਂਡ ਦੇ ਵਿੱਚ ਨਾ ਤੁਸੀਂ ਵਿੱਚ ਜਾ ਸਕਦੇ ਨਾ ਮੈਂ ਜਾ ਸਕਦਾ, ਕਿਉਂਕਿ ਇੱਥੇ ਘੋੜੇ ਬੜੇ ਤੇਜ਼ ਦੌੜਦੇ। ਉੱਥੇ ਆਪਣੇ ਕਰਤੱਵ ਕਰਦੇ ਆ, ਉਹ ਗੁਲਾਲ ਇੱਕ ਦੂਜੇ ਤੇ ਪਾਉਂਦੇ ਆ। ਗੁਲਾਲ ਤੇ ਰੰਗਾਂ 'ਚ ਫਰਕ ਹੁੰਦਾ ਉਹ। ਪਰ ਜਿਹੜੀ ਆਮ ਸੰਗਤ ਆ, ਜਿਹੜੇ ਕੁਛ ਸ਼ਰਾਰਤੀ ਅਨਸਰ ਜਾਂਦੇ ਆ, ਉਹ ਆਮ ਸੰਗਤ ਤੇ ਰੰਗ ਪਾਉਂਦੇ ਆ, ਖੁੱਲ੍ਹਾ ਵਿਕਦਾ, ਉਹਦੇ ਨਾਲ ਹੋਲੇ ਮਹੱਲੇ ਦਾ ਜਿਹੜਾ ਸਿਧਾਂਤ ਸੀ ਉਹਨੂੰ ਸੱਟ ਵੱਜਦੀ ਆ। ਤੋ ਹੋਲੀ ਨਹੀਂ ਆਏ, ਹੋਲਾ ਮਹੱਲਾ ਤੇ ਹੋਲੇ ਮਹੱਲੇ ਵਾਂਗ ਮਨਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।